ਅੱਛਾ, ਕੱਲ ਜਿਹੜੀ ਬਾਬਾ ਸਾਹਿਬ ਅੰਬੇਡਕਰ ਦੇ ਛੱਬੀ ਦ- ਜਨਵਰੀ ਦੇ ਸੰਬੰਧਿਤ ਕੱਲ ਜਿਹੜਾ ਕਿ ਉੱਨੀ ਸੌ ਪੰਜਾਹ ਨੂੰ ਭਾਰਤ ਦਾ ਸੰਵਿਧਾਨ ਲਾਗੂ ਹੋਇਆ, ਜਿਹਨੂੰ ਅਸੀਂ ਗਣਤੰਤਰ ਦਿਵਸ ਵੀ ਕਹਿੰਦੇ ਆ, ਕੱਲ ਅੰਮ੍ਰਿਤਸਰ ਸਥਿਤ ਇਲਾਕਾ ਜਿਹੜਾ ਕਿ ਹਰਮੰਦਰ ਸਾਹਿਬ ਦਾ ਇਲਾਕਾ ਵਾ, ਟਾਊਨ ਹਾਲ ਦੇ ਏਰੀਏ 'ਚ ਜਿੱਥੇ ਬਾਬਾ ਸਾਹਿਬ ਦਾ ਸਟੈਚੂ, ਜਿੱਥੇ ਅੱਜ ਅਸੀਂ ਖੜੇ ਆ, ਇੱਥੇ ਪ੍ਰਤਿਮਾ ਨੂੰ, ਬਾਬਾ ਸਾਹਿਬ ਦੀ ਪ੍ਰਤਿਮਾ ਦੇ ਕੱਲ ਤੇ ਬੇਅਦਬੀ ਕੀਤੀ ਗਈ। ਸੋ ਅੱਜ ਸਮਾਜ ਦੇ ਬਹੁਤ ਸਾਰੀ ਜਥੇਬੰਦੀਆਂ, ਔਰ ਮੈਂ ਦੇਖਦਾ ਪਿਆ ਕਿ ਸਮਾਜ ਦੇ ਜਥੇਬੰਦੀਆਂ ਵਾ, ਆਮ ਲੋਕ ਵੀ ਜਿਹੜੇ ਸਮਾਜ ਦੀ ਚਿੰਤਾ ਔਰ ਸਮਾਜ ਬਾਬਾ ਸਾਹਿਬ ਦੇ ਉਹਦੇ ਚੰਗੇ ਕੰਮਾਂ ਨੂੰ ਮੰਨਦੇ ਆ, ਫੋਲੋਵਰ ਉਹਦੇ, ਉਹ ਵੀ ਅੱਜ ਇੱਥੇ ਪਹੁੰਚੇ ਹੋਏ ਆ। ਕੀ ਕਹਿਣਾ ਚਾਹੋਗੇ ਇਸ ਘਟਨਾ ਦੇ ਸੰਬੰਧ ਵਿੱਚ?
ਜੈ ਭੀਮ। ਇਹ ਜਿਹੜੀ ਘਟਨਾ ਹੈ, ਬੜੀ ਮੰਦਭਾਗੀ ਘਟਨਾ ਹੈ ਵੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਵੀ ਭਾਰਤ ਦੇ ਵਿੱਚ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਦੇ ਨਾਲ ਛੇੜਛਾੜ ਕਰਨੀ, ਇਹ ਨਿੰਦਣਯੋਗ ਗੱਲ ਆ। ਔਰ ਜਿਹਨੇ ਸ਼ਰਾਰਤੀ ਤੱਤਵਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਆ, ਪੰਜਾਬ ਗੌਰਮੈਂਟ ਉਸ ਨੂੰ ਬਲਕਿ ਸਖਤੀ ਦੇ ਨਾਲ ਉਹਦੀ ਨਿੰਦਿਆ ਕਰੇ, ਉਹ ਇਸ ਇਲਜ਼ਾਮ ਦੇਣ ਵਾਲੇ ਬੰਦੇ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦੇਵੇ ਔਰ ਉਹਨੂੰ ਇਹ ਪੂਰਾ ਇੰਟਰੋਗੇਟ ਕੀਤਾ ਜਾਵੇ ਕਿ ਤੇਰੇ ਨਾਲ ਮਤਲਬ ਕਿ ਹੋਰ ਕਿੰਨੇ ਆਦਮੀ ਆ ਜਿਹੜੇ ਇਸ ਘਟਨਾ ਤੱਕ ਤੈਨੂੰ ਲੈ ਕੇ ਆਏ, ਔਰ ਜਿਨ੍ਹਾਂ ਨੇ ਇਸ ਘਟਨਾ ਦੇ ਸਿਲਸਿਲੇ ਨੂੰ ਲੈ ਕੇ ਅੱਗੇ ਵਧੇ, ਉਹਨਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਔਰ ਬਾਬਾ ਸਾਹਿਬ ਅੰਬੇਡਕਰ ਕਿਸੇ ਇੱਕ ਵਿਸ਼ੇਸ਼ ਜਾਤੀ ਦੇ ਨਹੀਂ ਆ। ਭਾਰਤ ਦੀਆਂ ਪਚਾਸੀ ਪਰਸੈਂਟ ਲੋਕਾਂ ਦੇ ਬਾਬਾ ਸਾਹਿਬ ਅੰਬੇਡਕਰ ਆ। S C, S T, O B C, minority, ਅਲਪਸੰਖਿਅਕ ਲੋਕਾਂ ਦੇ ਬਾਬਾ ਸਾਹਿਬ ਅੰਬੇਡਕਰ ਆ। ਇਸ ਘਟਨਾ ਦਾ ਜਿਹੜੀਆਂ ਜਾਤੀਆਂ ਆ, ਉਹ ਸਾਰੀਆਂ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣ। ਜੈ ਭੀਮ।